ਕਹਾਣੀ ਦਾ ਨਾਂ ਚੁੱਲ੍ਹੇ ਦੀ ਅੱਗ। ਇੱਕ ਵਾਰੀ ਦੀ ਗੱਲ ਹੈ, ਪੰਜਾਬ ਦੇ ਇੱਕ ਪੁਰਾਣੇ ਪਿੰਡ 'ਚ ਬੀਬੀ ਭਾਗੋ ਨਾਂ ਦੀ ਇੱਕ ਵੱਡੀ ਉਮਰ ਦੀ ਮਾਂ ਰਹਿੰਦੀ ਸੀ। ਉਹ ਪਿੰਡ ਦੀ ਸਭ ਤੋਂ ਬਜ਼ੁਰਗ ਅਤੇ ਸਮਝਦਾਰ ਔਰਤ ਸੀ। ਹਰ ਰੋਜ਼ ਸਵੇਰੇ ਉਹ ਆਪਣੀ ਕੱਚੀ ਝੌਂਪੜੀ ਦੇ ਸਾਹਮਣੇ ਚੁੱਲ੍ਹਾ ਬਾਲ ਕੇ ਮਿੱਟੀ ਦੀਆਂ ਹਾਂਡੀਆਂ 'ਚ ਖਾਣਾ ਪਕਾਉਂਦੀ। ਉਸ ਦੇ ਚੁੱਲ੍ਹੇ ਦੀ ਅੱਗ ਸਿਰਫ਼ ਰੋਟੀ ਨਹੀਂ ਪਕਾਉਂਦੀ ਸੀ, ਉਹ ਪਿੰਡ ਦੇ ਕਈ ਲੋੜਵੰਦਾਂ ਦੀ ਭੁੱਖ ਵੀ ਮਿਟਾਉਂਦੀ ਸੀ। ਪਿੰਡ ਦੇ ਲੋਕ ਬੀਬੀ ਭਾਗੋ ਨੂੰ ਮਾਂ ਵਰਗਾ ਦਰਜਾ ਦਿੰਦੇ। ਕੋਈ ਮਜ਼ਦੂਰ ਰੋਟੀ ਲਈ ਭੁੱਖਾ ਨਹੀਂ ਜਾਂਦਾ। ਜੇ ਕੋਈ ਮਗਰੋਂ ਆਉਂਦਾ, ਕੋਈ ਵਿਦਿਆਰਥੀ ਸਕੂਲ ਤੋਂ ਭੁੱਖਾ ਲੌਟਦਾ, ਸਾਰਿਆਂ ਨੂੰ ਵਧੀਆ ਪੰਗਤ ਲਾ ਕੇ ਰੋਟੀ ਖਵਾਉਂਦੇ। ਸਭ ਲਈ ਬੀਬੀ ਦੇ ਚੁੱਲ੍ਹੇ 'ਤੇ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਇੱਕ ਦਿਨ ਪਿੰਡ 'ਚ ਸੋਕਾ ਪੈ ਗਿਆ। ਖੇਤ ਸੁੱਕੇ, ਟਿੱਬੇ ਪਿਆਸੇ, ਲੋਕ ਚਿੰਤਤ। ਪਰ ਬੀਬੀ ਭਾਗੋ ਨੇ ਆਪਣੇ ਚੁੱਲ੍ਹੇ ਦੀ ਅੱਗ ਨਹੀਂ ਬੁਝਣ ਦਿੱਤੀ। ਰੋਟੀ ਭਾਵੇਂ ਸਾਦੀ ਸੀ, ਪਰ ਪਿਆਰ ਨਾਲ ਭਰੀ ਹੋਈ ਸੀ। ਪਿੰਡ ਦੇ ਮੁਖੀ ਨੇ ਕਿਹਾ, "ਇਸ ਪਿੰਡ ਦੀ ਰੂਹਾਨੀ ਅੱਗ ਬੀਬੀ ਦੇ ਚੁੱਲ੍ਹੇ 'ਚ ਵੱਸਦੀ ਹੈ।" ਸਾਲਾਂ ਬਾਅਦ ਵੀ ਜਦੋਂ ਲੋਕ ਉਸ ਥਾਂ ਨੂੰ ਵੇਖਦੇ, ਕਹਿੰਦੇ, "ਇੱਥੇ ਕਦੇ ਇੱਕ ਅੱਗ ਲੱਗਦੀ ਸੀ, ਜੋ ਪਿੰਡ ਦੇ ਦਿਲਾਂ ਨੂੰ ਰੌਸ਼ਨ ਕਰਦੀ ਸੀ।"